ਚੱਕ ਲਏ ਘਰਾਂ ਵਿੱਚੋਂ ਬੰਦੇ, ਲੱਗੀ ਵੇਖ ਸ਼ਹੀਦ ਦੀ ਫੋਟੋ। ਲੈ ਗਏ ਸਰਹੰਦਾਂ ਨੂੰ, ਮੈਂ ਕਹਿੰਦੀ ਰਹਿ ਗਈ ਰੋਕੋ ਰੋਕੋ। ਜਦੋਂ ਯਾਦਾਂ ਆਉਂਦੀਆਂ ਨੇ, ਵੱਜੇ ਵੱਟ ਬੰਦੂਕਾਂ ਦੇ। ਜ਼ਬਰ ਨਾਲ ਤੋੜਦੇ ਸੀ ਪੁਲਿਸ ਵਾਲੇ ਲੋਕ ਸੰਦੂਕਾਂ ਦੇ। ਉਹ ਅੱਜ ਵੀ ਯਾਦਾਂ ਨੇ, ਉਹ ਤਾਂ ਅੱਜ ਵੀ ਯਾਦਾਂ ਨੇ, ਕਿੰਨਾ ਕਹਿਰ ਪੁਲਿਸ ਨੇ ਢਾਇਆ। ਉਹ ਦਿਨ ਚੌਰਾਸੀ ਦਾ ਸੰਗਤੇ ਚਾਰ ਜੂਨ ਨੂੰ ਆਇਆ। ਉਹ ਦਿਨ ਚੌਰਾਸੀ ਦਾ ਸੰਗਤੇ ਚਾਰ ਜੂਨ ਨੂੰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।